ਕਿ ਅਬ ਦਰਬਾਰ ਦਮਦਮਾ ਹੈ ਜਹਾਂ, ਤੰਬੂ ਲਗਵਾਏ ਕੇ ਗੁਰ ਤਾਹਾਂ, ਮਨੀ ਸਿੰਘ ਕੋ ਲਿਖਣ ਬਿਠੈ ਕੈ, ਗੁਰੂ ਨਾਨਕ ਕਾ ਧਿਆਨ ਧਰੈ ਕੈ, ਨਿਤ ਪ੍ਰਤ ਗੁਰੂ ਉਚਾਰੀ ਜੈਸੇ, ਬਾਣੀ ਲਿਖੀ ਮਨੀ ਸਿੰਘ ਤੈਸੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਸ੍ਰੀ Guru Granth Sahib ਜੀਆਂ ਦੇ ਪਾਵਨ ਸਰੂਪ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਨੌਵੇਂ ਪਾਤਸ਼ਾਹ ਦੀ ਬਾਣੀ ਦਰਜ ਕਰਾ ਕੇ ਸੰਪੂਰਨਤਾ ਕਰਾਈ। ਕਲਮ ਦੇ ਨਾਲ ਗੁਰੂ ਕੀ ਪਾਵਨ ਬਾਣੀ ਦੇ ਸ਼ਬਦ ਲਿਖੇ ਗਏ ਨੇ। ਹਜੂਰ ਨੇ ਉਹ ਸਾਰੀਆਂ ਕਲਮਾਂ ਜਦੋਂ ਸੰਭਾਲ ਕੇ ਰੱਖੀਆਂ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਹੋਈ, ਮਹਾਰਾਜ ਨੇ ਉਹ ਸਾਰੀਆਂ ਕਲਮਾਂ ਜਿੰਨੀ ਸਿਆਹੀ ਸੀ ਉਹ ਲਿਖਣਸਾਰ ਦੇ ਸਰੋਵਰ ਦੇ ਵਿੱਚ ਪਾ ਦਿੱਤੀ, ਜਿੱਥੇ ਅੱਜ ਸਰੋਵਰ ਸੁਭਾਇਮਾਨ ਹੈ। ਮਹਾਰਾਜ ਨੇ ਇਸ ਸਥਾਨ ਨੂੰ ਗੁਰੂ ਕਾਂਸ਼ੀ ਦਾ ਵਰਦਾਨ ਬਖਸ਼ਿਆ ਔਰ ਨਾਲ ਇਹ ਬਚਨ ਕੀਤਾ ਕਿ ਜੋ ਵੀ ਪ੍ਰਾਣੀ ਇੱਥੇ ਸ਼ਰਧਾ ਤੇ ਭਾਵਨਾ ਦੇ ਨਾਲ ਆਣ ਕੇ ਗੁਰਮੁਖੀ 35 ਊੜਾ ਐੜਾ ਲਿਖਣ, ਉਹਨਾਂ ਨੂੰ ਬ੍ਰਹਮ ਵਿਦਿਆ, ਦੁਨਿਆਈ ਵਿਦਿਆ ਦੀ ਪ੍ਰਾਪਤੀ ਹੋਵੇਗੀ। ਗੁਰਮੁਖੀ ਲਿਪੀ ਸਾਨੂੰ ਜ਼ਰੂਰੀ ਹੈ, ਊੜਾ ਐੜਾ ਸਾਨੂੰ ਜ਼ਰੂਰ ਆਉਣਾ ਚਾਹੀਦਾ ਤਾਂ ਕਿ ਸਾਡਾ ਸਿਧਾਂਤ ਸਦਾ ਵਾਸਤੇ ਦੁਨੀਆ ਭਰ ਵਿੱਚ ਕਾਇਮ ਰਹਿ ਸਕੇ।
ਸਾਹਿਬੇ ਕਮਾਲ ਕਲਗੀਧਰ ਪਿਤਾ ਦਸਮ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੈ। ਸੋ ਸੰਗਤਾਂ ਅੱਜ ਚੌਥੇ ਤਖਤ, ਤਖਤ ਸ਼੍ਰੀ ਦਮਦਮਾ ਸਾਹਿਬ ਤੇ ਹੁੰਮ ਹਮਾ ਕੇ ਪਹੁੰਚ ਰਹੀਆਂ ਨੇ ਔਰ ਲਗਾਤਾਰ ਅਸੀਂ ਇਸ ਤਖਤ ਤੇ ਤੁਹਾਨੂੰ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਕਰਵਾ ਰਹੇ ਹਾਂ। ਸੋ ਇੱਕ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਲਿਖਣਸਾਰ ਸਾਹਿਬ ਪਾਤਸ਼ਾਹੀ ਦਸਵੀਂ। ਸੋ ਇਸ ਸਥਾਨ ਤੇ ਖੜੇ ਹਾਂ, ਇਤਿਹਾਸਕ ਸਥਾਨ ਹੈ ਤੇ ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ, ਇਤਿਹਾਸ ਬਾਰੇ ਜਾਣੂ ਕਰਵਾਉਣਗੇ ਮੇਰੇ ਨਾਲ ਹੈੱਡ ਗ੍ਰੰਥੀ ਭਾਈ ਜਗਤਾਰ ਸਿੰਘ ਜੀ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਖਤ ਤੇ ਇਤਿਹਾਸਕ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਵਿੱਚੋਂ ਇਹ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਲਿਖਣਸਰ ਸਾਹਿਬ। ਇਹਦੇ ਬਾਰੇ ਜ਼ਰੂਰ ਸੰਗਤਾਂ ਦੇ ਨਾਲ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਿਓ।
ਪਰਮ ਸਨਮਾਨਯੋਗ ਸਾਧ ਸੰਗਤ ਜੀ, ਆਪ ਸਰਬੱਤ ਸੰਗਤਾਂ ਖਾਲਸਾ ਪੰਥ ਦੇ ਚੌਥੇ ਤਖਤ, ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਂਸ਼ੀ ਵਿਖੇ ਦਰਸ਼ਨ ਦੀਦਾਰ ਕਰ ਰਹੇ ਹੋ। ਜਿਸ ਸਥਾਨ ਤੇ ਆਪਾਂ ਅੱਜ ਦਰਸ਼ਨ ਦੀਦਾਰ ਕਰ ਰਹੇ ਹਾਂ, ਇਸ ਪਾਵਨ ਸਥਾਨ ਦਾ ਨਾਮ ਗੁਰਦੁਆਰਾ ਲਿਖਣਸਰ ਸਾਹਿਬ ਹੈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿੱਥੇ ਇਸ ਮਾਰੂਥਲ ਦੀ ਧਰਤੀ ਨੂੰ ਆਪਣੇ ਮੁਬਾਰਕ ਚਰਨ ਪਾ ਕੇ ਸਰਸਬਜ਼ ਕੀਤਾ, ਉੱਥੇ ਹੀ ਇੱਕ ਮਹਾਨ ਇਹ ਕਾਰਜ ਮਹਾਰਾਜ ਨੇ ਕੀਤਾ ਕਿ ਅਬ ਦਰਬਾਰ ਦਮਦਮਾ ਹੈ ਜਹਾਂ, ਤੰਬੂ ਲਗਵਾਏ ਕੇ ਗੁਰ ਤਾਹਾਂ, ਮਣੀ ਸਿੰਘ ਕੋ ਲਿਖਣ ਬਿਠੈ ਕੈ, ਗੁਰੂ ਨਾਨਕ ਕਾ ਧਿਆਨ ਧਰੈ ਕੈ, ਨਿਤ ਪ੍ਰਤ ਗੁਰੂ ਉਚਾਰੀ ਜੈਸੇ, ਬਾਣੀ ਲਿਖੀ ਮਣੀ ਸਿੰਘ ਤੈਸੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਸ੍ਰੀ Guru Granth Sahib ਜੀਆਂ ਦੇ ਪਾਵਨ ਸਰੂਪ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਨੌਵੇਂ ਪਾਤਸ਼ਾਹ ਦੀ ਬਾਣੀ ਦਰਜ ਕਰਾ ਕੇ ਸੰਪੂਰਨਤਾ ਕਰਾਈ। Guru Granth Sahib ਜੀਆਂ ਦੀ ਪਾਵਨ ਬਾਣੀ ਲਿਖਾਉਣ ਸਮੇਂ ਭਾਈ ਡੱਲ ਸਿੰਘ ਜੀ, ਉਹਨਾਂ ਵੱਲੋਂ ਵੱਡੀਆਂ ਸੇਵਾਵਾਂ, ਬਾਬਾ ਦੀਪ ਸਿੰਘ, ਸ਼ਹੀਦ ਭਾਈ ਮਨੀ ਸਿੰਘ ਵੱਡੀਆਂ ਸੇਵਾਵਾਂ ਨਿਭਾ ਰਹੇ ਸਨ। ਜਦੋਂ ਸਤਿਗੁਰਾਂ ਦੀ ਪਾਵਨ ਬਾਣੀ ਲਿਖੀ ਜਾਂਦੀ ਸੀ, ਜਿਸ ਕਲਮ ਦੇ ਨਾਲ ਪਾਵਨ ਬਾਣੀ ਦੇ ਸ਼ਬਦ ਲਿਖੇ ਜਾਂਦੇ ਸਨ, ਉਸ ਕਲਮ ਦਾ ਜਦੋਂ ਮੂੰਹ ਕੱਸ ਜਾਂਦਾ ਸੀ ਤੇ ਮਹਾਰਾਜ ਨੇ ਐਡੀ ਵੱਡੀ ਬਖਸ਼ਿਸ਼ ਕੀਤੀ ਕਿ ਉਸ ਕਲਮ ਨੂੰ ਸੰਭਾਲ ਕੇ ਰੱਖਿਆ ਵੀ ਦੁਬਾਰਾ ਨਹੀਂ ਘੜਿਆ, ਕਿਉਂਕਿ ਉਸ ਕਲਮ ਦੇ ਨਾਲ ਗੁਰੂ ਕੀ ਪਾਵਨ ਬਾਣੀ ਦੇ ਸ਼ਬਦ ਲਿਖੇ ਗਏ ਨੇ। ਹਜੂਰ ਨੇ ਉਹ ਸਾਰੀਆਂ ਕਲਮਾਂ ਜਦੋਂ ਸੰਭਾਲ ਕੇ ਰੱਖੀਆਂ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਹੋਈ, ਮਹਾਰਾਜ ਨੇ ਉਹ ਸਾਰੀਆਂ ਕਲਮਾਂ ਜਿੰਨੀ ਸਿਆਹੀ ਸੀ ਉਹ ਲਿਖਣਸਾਰ ਦੇ ਸਰੋਵਰ ਦੇ ਵਿੱਚ ਪਾ ਦਿੱਤੀ, ਜਿੱਥੇ ਅੱਜ ਸਰੋਵਰ ਸੁਭਾਇਮਾਨ ਹੈ। ਇੱਥੇ ਉਸ ਸਮੇਂ ਇੱਕ ਛਪੜੀ ਜਾਂ ਤਲਾਬ ਕਹਿ ਦਈਏ, ਮਹਾਰਾਜ ਨੇ ਇਸ ਸਥਾਨ ਤੇ ਉਹ ਸਾਰੀ ਕਲਮਾਂ ਤੇ ਸਿਆਹੀ ਪਾ ਕੇ ਇਸ ਸਥਾਨ ਨੂੰ ਗੁਰੂ ਕਾਂਸ਼ੀ ਦਾ ਵਰਦਾਨ ਬਖਸ਼ਿਸ਼ ਕਰਕੇ ਬਚਨ ਕੀਤੇ, ਸਿੱਖੋ ਸੁਣੋ ਸੀਖ ਇਹ ਮੇਰੀ, ਬਾਣੀ ਪੜੋ ਸੁਧ ਗੁਰ ਕੇਰੀ, ਪੜੈ ਮਹਾਤਮ ਲਹਿ ਬਿਸਾਲਾ, ਹਲਤ ਪਲਤ ਮੈਂ ਹੋਏ ਨਿਹਾਲਾ, ਇਹ ਹੈ ਪ੍ਰਗਟ ਹਮਾਰੀ ਕਾਂਛੀ, ਪੜ੍ਹੈ ਇਹਾਂ ਢੋਰ ਮਤ ਰਾਸੀ, ਲੇਖਕ ਗੁਣੀ ਗੋਵਿੰਦ ਗਿਆਨੀ, ਬੁੱਧ ਸਿੰਧ ਹੈ ਇਤਿਆਨੀ, ਤਿਨ ਕੇ ਕਾਰਨ ਕਲਮ ਘੜ, ਦੇਤ ਪ੍ਰਗਟ ਹਮ ਡਾਰ, ਸਿੱਖ ਸਖਾਇਤ ਪੜੇਂਗੇ ਹਮਰੇ ਕਈ ਹਜ਼ਾਰ। ਮਹਾਰਾਜ ਨੇ ਇਸ ਸਥਾਨ ਨੂੰ ਗੁਰੂ ਕਾਂਸ਼ੀ ਦਾ ਵਰਦਾਨ ਬਖਸ਼ਿਆ ਔਰ ਨਾਲ ਇਹ ਬਚਨ ਕੀਤਾ ਕਿ ਜੋ ਵੀ ਪ੍ਰਾਣੀ ਇੱਥੇ ਸ਼ਰਧਾ ਤੇ ਭਾਵਨਾ ਦੇ ਨਾਲ ਆਣ ਕੇ ਗੁਰਮੁਖੀ 35 ਊੜਾ ਐੜਾ ਲਿਖਣ, ਉਹਨਾਂ ਨੂੰ ਬ੍ਰਹਮ ਵਿਦਿਆ, ਦੁਨਿਆਈ ਵਿਦਿਆ ਦੀ ਪ੍ਰਾਪਤੀ ਹੋਵੇਗੀ। ਤੇ ਇੱਥੇ ਉਹ ਮਹਾਨ ਸਿੱਖ ਜਿਨ੍ਹਾਂ ਨੇ ਵਿਦਿਆ ਪ੍ਰਾਪਤ ਕੀਤੀ, ਸਾਰੇ Guru Granth Sahib Ji ਦੀ ਪਾਵਨ ਬਾਣੀ ਦੇ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਅਰਥ ਸਰਵਣ ਕੀਤੇ। ਮਹਾਰਾਜ ਨੇ ਇੱਥੇ ਬਖਸ਼ਿਸ਼ਾਂ ਕਰਕੇ ਸੰਥਿਆ ਪ੍ਰਣਾਲੀ, ਅਰਥਬੋਧ ਪ੍ਰਣਾਲੀ ਤੇ ਨਾਲ ਆਤਮਬੋਧ ਪ੍ਰਣਾਲੀ ਦਾ ਮਹਾਰਾਜ ਨੇ ਆਰੰਭ ਕੀਤਾ। ਸੋ ਅੱਜ ਲੋੜ ਹੈ ਕਿ ਜਿੱਥੇ ਆਪਾਂ ਤਖਤ ਸਾਹਿਬ ਵਿਖੇ ਆਣ ਕੇ ਦਰਸ਼ਨ ਕਰੀਏ, ਉੱਥੇ ਮਹਾਰਾਜ ਨੇ ਆਲ ਵਸਦੀ ਯੂਨੀਵਰਸਿਟੀ ਬਣਾਈ ਹੈ ਤਖਤ ਸ੍ਰੀ ਦਮਦਮਾ ਸਾਹਿਬ।
ਅੱਜ ਸਾਡੇ ਬੱਚੇ ਬਹੁਤ ਡਿਗਰੀਆਂ ਪ੍ਰਾਪਤ ਕਰਕੇ ਬਹੁਤ ਪੜ੍ਹਾਈ ਕਰ ਰਹੇ ਨੇ, ਪਰ ਸਾਨੂੰ ਮਹਾਰਾਜ ਨੇ ਆਪਣੀ ਗੁਰਮੁਖੀ ਲਿਪੀ ਦੇ ਨਾਲ ਗੁਰੂ ਨਾਨਕ ਸਾਹਿਬ ਤੋਂ ਜੋ ਸ਼ੁਰੂ ਹੋਇਆ, ਗੁਰੂ ਅੰਗਦ ਦੇਵ ਮਹਾਰਾਜ ਨੇ ਗੁਰਮੁਖੀ ਲਿਪੀ ਸਾਨੂੰ ਪੜ੍ਹਾਈ। ਪੰਜਾਬੀ ਬੋਲ ਬਾਲੀ ਸਾਨੂੰ ਰੱਖਣ ਵਾਸਤੇ ਮਹਾਰਾਜ ਨੇ ਇੱਥੇ ਬਹੁਤ ਵੱਡਾ ਇੱਕ ਬਖਸ਼ਿਸ਼ ਕੀਤੀ ਵੀ ਕਿਤੇ ਸਾਡੇ ਅੰਦਰੋਂ ਪੰਜਾਬੀ ਖਤਮ ਨਾ ਹੋ ਜਾਵੇ, ਗੁਰਮੁਖੀ ਲਿਪੀ ਖਤਮ ਨਾ ਹੋ ਜਾਵੇ। ਅੱਜ ਬੱਚੇ ਸਾਡੇ ਭਾਵੇਂ ਬਹੁਤ ਦੇਸ਼ਾਂ ਵਿਦੇਸ਼ਾਂ ਵਿੱਚ ਨੇ, ਬਹੁਤ ਡਿਗਰੀਆਂ ਉਹਨਾਂ ਨੂੰ ਪ੍ਰਾਪਤ ਹੋਈਆਂ ਨੇ, ਪਰ ਗੁਰੂ ਸਾਹਿਬ ਦਾ ਸਿਧਾਂਤ ਜਿਹੜਾ ਇਹਨੂੰ ਕਾਇਮ ਰੱਖਣ ਵਾਸਤੇ ਉਹਨਾਂ ਬੱਚਿਆਂ ਨੂੰ ਵੀ ਅਸੀਂ ਬੇਨਤੀ ਕਰਦੇ, ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਨੂੰ ਇਹ ਅਪੀਲ ਬੇਨਤੀ ਹੈ ਕਿ ਜਦੋਂ ਵੀ ਸਮਾਂ ਲੱਗੇ ਇੱਥੇ ਆਣ ਕੇ ਗੁਰਮੁਖੀ ਪੈਂਤੀ ਲਿਖ ਕੇ ਗੁਰੂ ਸਾਹਿਬ ਜੀ ਦੇ ਉਸ ਸਿਧਾਂਤ ਨੂੰ ਆਪਣੇ ਅੰਦਰ ਅਪਣਾਈਏ ਕਿ ਸਾਡੇ ਅੰਦਰ ਪੰਜਾਬੀ ਜਿਹੜੀ ਬੋਲੀ ਹੈ, ਮਾਂ ਬੋਲੀ ਸਾਡੀ, ਸਾਡੀ ਮਾਤ ਭਾਸ਼ਾ, ਸਾਡੀ ਗੁਰਮੁਖੀ ਲਿਪੀ ਉਹ ਖਤਮ ਨਾ ਹੋ ਸਕੇ। ਕਿਉਂਕਿ ਅੱਜ ਬੱਚਿਆਂ ਕੋਲੋਂ ਇੰਗਲਿਸ਼ ਸੁਣ ਲਓ, ਹੋਰ ਜਿਹੜੀਆਂ ਭਾਸ਼ਾਵਾਂ, ਹਿੰਦੀ ਬਹੁਤ, ਪਰ ਪੰਜਾਬੀ ਵਿੱਚ ਅੱਜ ਸਾਡੇ ਜਿਹੜੇ ਸਿੱਖਾਂ ਦੇ ਬੱਚੇ ਹੈ ਨਾ, ਉਹ ਵੀ ਬਹੁਤ ਪੰਜਾਬੀ ਵਿੱਚ ਉਹਨਾਂ ਦਾ ਕਹਿ ਦਈਏ ਵੀ ਹੱਥ ਤੰਗ ਹੈ, ਉਹਨਾਂ ਨੂੰ ਬੋਲਣ ਤੋਂ ਵੀ ਤੰਗੀ ਆਉਂਦੀ ਹੈ, ਪੰਜਾਬੀ ਲਿਖਣ ਤੋਂ ਵੀ ਤੰਗੀ ਆਉਂਦੀ ਹੈ, ਉਹਨਾਂ ਦੇ ਵਰਡ ਜਿਹੜੇ ਉਹ ਸਹੀ ਨਹੀਂ ਲਿਖੇ ਜਾਂਦੇ। ਤਾਂ ਮਹਾਰਾਜ ਨੇ ਸਾਨੂੰ ਸਭ ਤੋਂ ਪਹਿਲਾਂ ਸਿਧਾਂਤ ਇਹ ਦੱਸਿਆ ਕਿ ਸਾਡੇ ਅੰਦਰ ਸਭ ਤੋਂ ਪਹਿਲਾਂ ਜਿਹੜੀ ਮੁਹਾਰਨੀ, ਉਹਨਾਂ ਅੱਖਰਾਂ ਦਾ ਬੋਧ ਤੇ ਉਹਨਾਂ ਅੱਖਰਾਂ ਦਾ ਸਾਨੂੰ ਅੱਜ ਸਾਡੇ ਸਵਰਨ ਨੇ, ਵਿਅੰਜਨ ਨੇ, ਸਾਡੇ ਜਿੰਨੇ ਵੀ ਮੁਹਾਰਨੀ ਉਹ ਸਾਡੇ ਹਿਰਦੇ ਤੋਂ ਲੈ ਕਰਕੇ ਮਹਾਰਾਜ ਨੇ ਸਾਨੂੰ ਕਿਤੇ ਕਿਤੇ ਸ਼ਬਦ ਬੋਲੇ ਜਾਂਦੇ ਉਹ ਸਿਖਾਇਆ ਸੀ ਸਾਨੂੰ। ਉਹਦੀ ਕਮੀ ਹੋ ਰਹੀ ਸਾਡੇ ਵਿੱਚ ਅੱਜ। ਭਾਵੇਂ ਕਿ ਟੀਚਰ ਸਾਹਿਬਾਨ ਸਾਰੇ ਸਤਿਕਾਰਯੋਗ ਨੇ, ਪਰ ਗੁਰਮੁਖੀ ਲਿਪੀ ਸਾਨੂੰ ਜ਼ਰੂਰੀ ਹੈ, ਊੜਾ ਐੜਾ ਸਾਨੂੰ ਜ਼ਰੂਰ ਆਉਣਾ ਚਾਹੀਦਾ ਤਾਂ ਕਿ ਸਾਡਾ ਸਿਧਾਂਤ ਸਦਾ ਵਾਸਤੇ ਦੁਨੀਆ ਭਰ ਵਿੱਚ ਕਾਇਮ ਰਹਿ ਸਕੇ ਜੀ। ਸੋ ਇਸ ਕਰਕੇ ਸੰਗਤ ਨੂੰ ਵੀ ਬੇਨਤੀ ਹੈ ਕਿ ਜਦੋਂ ਵੀ ਸਮਾਂ ਲੱਗੇ ਆਪਣੇ ਬੱਚਿਆਂ ਨੂੰ ਆਪ ਇੱਥੇ ਗੁਰਮੁਖੀ ਪੈਂਤੀ ਆਣ ਕੇ ਲਿਖੋ। ਤੇ ਬਹੁਤ ਸਾਰੇ ਪਰਿਵਾਰ ਆਪਣੇ ਬੱਚਿਆਂ ਨੂੰ ਜਦੋਂ ਪੜ੍ਹਨ ਲਾਉਂਦੇ ਨੇ, ਇੱਥੇ ਆਣ ਕੇ ਸਭ ਤੋਂ ਪਹਿਲਾਂ ਗੁਰਮੁਖੀ ਜਿਹੜੀ ਹੈ ਜੀ ਉਹ ਗੁਰਮੁਖੀ ਪੈਂਤੀ ਲਿਖਾ ਕੇ ਆਪਣੇ ਬੱਚੇ ਨੂੰ ਪੜ੍ਹਨ ਲਾਉਂਦੇ ਹਨ।
ਬਿਲਕੁਲ, ਅਸੀਂ ਬੜੇ ਕਰਮਾਂ ਭਾਗਾਂ ਵਾਲੇ ਹਾਂ ਕਿ ਅਸੀਂ ਜਿਸ ਧਰਤੀ ਤੇ ਜਨਮ ਲਿਆ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ। ਤਾਂ ਜਿਵੇਂ ਬਾਬਾ ਜੀ ਨੇ ਕਿਹਾ ਹੈ ਕਿ ਅੱਜ ਕੱਲ ਅਸੀਂ ਆਪਣੀ ਉਹ ਗੁਰਮੁਖੀ ਪੈਂਤੀ ਭੁੱਲਦੇ ਜਾ ਰਹੇ ਹਾਂ, ਹੋਰਨਾਂ ਭਾਸ਼ਾਵਾਂ ਦੇ ਵਿੱਚ ਰੁਝਾਨ ਜ਼ਿਆਦਾ ਹੈ। ਸੋ ਇਹ ਗੱਲ ਸੱਚ ਹੈ ਕਿਉਂਕਿ ਇਹ ਚੀਜ਼ਾਂ ਦਿਖਾਈ ਵੀ ਦਿੰਦੀਆਂ ਨੇ। ਤਾਂ ਜ਼ਰੂਰ ਇੱਕ ਵਾਰੀ ਅਸੀਂ ਵੀ ਅਪੀਲ ਕਰਦੇ ਹਾਂ ਕਿ ਇਸ ਸਥਾਨ ਤੇ ਆਓ ਤੇ ਜਿਵੇਂ ਗੁਰੂ ਸਾਹਿਬ ਜੀ ਦੇ ਬਖਸ਼ੇ ਹੋਏ ਸਿਧਾਂਤ ਨੇ ਉਹਨਾਂ ਨੂੰ ਅਸੀਂ ਵੀ ਅਪਣਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰ ਸਕੀਏ। ਤਾਂ ਇਹ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਏ ਹੈ ਔਰ ਤੁਸੀਂ ਜ਼ਰੂਰ ਇੱਥੇ ਆਣ ਕੇ ਇਸ ਤਖਤ ਦੇ, ਇਸ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਜਿਹੜੇ ਆ ਉਹ ਕਰ ਸਕਦੇ ਹੋ। ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ।